ਹੱਥ ਟੁੱਟੇ ਹੋਏ ਨੇ, ਚੱਜ ਨਾਲ ਸੰਭਰ ਲੈ, ਆ ਬਿਰਲਾ ਜੇ ਕੂੜਾ ਕੱਢ ਲੈ, ਰੇਤਾ ਤਾਂ ਉਵੇਂ ਚੁੱਕ ਪਿਆ ਹੈਗਾ।
ਕੱਢੀ ਤਾਂ ਜਾਨੀ ਆ ਮਾਂ, ਹੋਰ ਕਿੰਨਾ ਕੁ ਕੂੜਾ ਕੱਢੀ ਜਾਵਾਂ? ਸਾਰਾ ਤਾਂ ਝਾੜੂ ਲਾਈ ਜਾਨੀ ਹੈਗੀ।
ਐਡਾ ਵੱਡਾ ਝਾੜੂ ਨਹੀਂ ਚੱਕੀਦਾ ਹੁੰਦਾ, ਕਸਿਆ ਹੋਇਆ ਹੋ ਪਿਆ ਰੜਕਾ, ਉਹਦੇ ਨਾਲ ਐ ਖੁਰਚ ਖੁਰਚ ਕੱਢ।
ਇਹਦੇ ਨਾਲ ਟਾਈਮ ਨਹੀਂ ਲੱਗਣਾ ਮਾਂ, ਮ- ਮਿੰਟਾਂ 'ਚ ਹੋ ਜੂ ਕੰਮ, ਕਰ ਲਾਂ ਦੋ ਮੈਨੂੰ।
ਕਹਿੰਦੀ ਮਿੰਟਾਂ 'ਚ ਹੋ ਜੂ ਕੰਮ। ਕੰਮ ਮਕਾਉਣ ਦੀ ਨਾ ਕਾਹਲੀ ਕਰਿਆ ਕਰ, ਕੰਮ ਸੋਹਣਾ ਕਰਨ ਦੀ ਕਾਹਲੀ ਕਰਿਆ ਕਰ।
ਮਾਂ,
ਨਹੀਂ ਨਾ ਐ ਕਰ, ਹੋ ਪੈਪ ਪਈ ਐ, ਸਿੱਧੀ ਕਰਕੇ ਚੜਾ ਮੋਟਰ ਤੇ ਪੈਪ, ਬੇੜਾ ਧੋ ਦੇ।
ਇੰਨੀ ਠੰਡ ਦੇ ਵਿੱਚ ਮਾਂ ਵਿਹੜਾ, ਠੰਡਾ ਪਾਣੀ ਆਊ ਉਹਦੇ ਵਿੱਚੋਂ।
ਜਦੋਂ ਉਹ ਚੱਲ ਪਈ ਨਾ, ਪਾਣੀ ਉਹਦੀ ਨਿੱਘਾ ਆਉਣ ਲੱਗ ਜੂਗਾ। ਕੋਈ ਤੱਤਾ ਕਰਕੇ ਪਾਣੀ ਬੇੜਾ ਨਹੀਂ ਧੋਣੀ ਹੁੰਦੀ।
ਮਾਂ, ਮੈਨੂੰ ਐ ਤਾਂ ਦੱਸ ਦਿਓ, ਇਹਦੇ ਵਿੱਚ ਇੰਨਾ ਕੋਈ ਰੇਤਾ ਨਹੀਂ, ਕੁਛ ਵੀ ਨਹੀਂ ਹੈਗਾ, ਨਾਲੇ ਝਾੜੂ ਨਾਲ ਕੱਢੀ ਤਾਂ ਜਾਂਦੀ ਆ ਸਾਰਾ ਕੁਛ। ਕਿਉਂ ਤੁਸੀਂ ਮੇਰਾ ਜੀਣਾ ਦੁੱਬਰ ਕਰੀ ਜਾਂਦੇ ਹੋਗੇ?
ਅੱਛਾ, ਤੇਰਾ ਜੀਣਾ ਹਰਾਮ ਕਰਤਾ ਹੈ ਮੈਂ, ਤੈਨੂੰ ਬੁਰੀ ਲੱਗਦੀ ਐ, ਇਹਦਾ ਮਤਲਬ ਘਰੋਂ ਕੱਢ ਕੇ ਰਾਜੀ ਐ ਤੂੰ ਮੈਨੂੰ।
ਲੈ ਮਾਂ, ਕਿਉਂ ਕਲੇਸ਼ ਵਧਾਈ ਜਾਂਦੀ ਆ? ਮੈਂ ਤਾਂ ਇਹੋ ਜਿਹੀ ਗੱਲ ਕਹੀ ਵੀ ਨਹੀਂ ਹੈਗੀ ਵੀ ਘਰੋਂ ਨਿਕਲ ਜਾਓ। ਨਾਲੇ ਤੁਹਾਡਾ ਆਪਦਾ ਘਰ ਆ, ਜੀ ਸੱਦ ਕੇ ਰਹੋ। ਕਾਹਨੂੰ ਮੈਨੂੰ ਤੰਗ ਕਰਦੇ ਹੋ ਫਿਰ?
ਅੱਛਾ, ਤੂੰ ਮੈਨੂੰ ਕਹਿੰਦੀ ਐ ਘਰੇ ਰਹਿ।
ਮਾਂ,
ਚੱਲ ਤੇਰੀ ਤੇਰੀ ਮੈਂ ਰਾਂਦ ਕੱਟਦੀ ਆ ਪਹਿਲਾਂ।
ਮੈਂ ਮੈਂ ਲਿਖੀ ਗਿਆ ਮੈਨੂੰ।
ਨਾ ਤੇਰੀ ਹਿੰਮਤ ਕਿਵੇਂ ਹੋਈ ਹੈ ਕੁੜੀ ਦੇ ਹੱਥ ਲਾਉਣ ਦੀ?
ਮ- ਮੈਂ ਇਹਦੇ ਕਦੋਂ ਹੱਥ ਲਾਉਂਦੀ? ਮੈਂ ਤੈਨੂੰ ਐ ਕਹਿੰਦੀ ਵੀ ਇਹ ਕੁੰਡਾ ਕਾਂਡਾ ਜਿਹਾ ਲਾ ਕੇ ਰੱਖਿਆ ਕਰ ਭਾਈ, ਮਾੜ ਮੰਗਤ ਬਹੁਤ ਫਿਰਦੀ ਐ।
ਆਹ ਅੱਖਾਂ ਮੇਰੀਆਂ ਫੁੱਟੀਆਂ ਨਹੀਂ ਹੈਗੀਆਂ, ਸਾਰਾ ਕੁਝ ਦੇਖ ਲਿਆ ਮੈਂ।
ਦੇਖੋ ਭਾਈ ਸਾਹਿਬ, ਲਿਮਟ 'ਚ ਰਹਿ ਕੇ ਬੋਲੋ, ਲੈ ਤੁਹਾਡਾ ਹੱਕ ਨਹੀਂ ਮੈਨੂੰ ਐ ਬੋਲਣ ਦਾ।
ਆਹ ਤੁਹਾਡੀ ਕਿੱਡੀ ਕੁ ਲਿਮਟ ਹੈ? ਕੁੜੀ ਦੀ ਕੁਤਨੀ ਫੜ ਛੱਡੀ ਤੂੰ, ਕੀ ਗੱਲ, ਕੀ ਕਸੂਰ ਹੈ ਇਹਦਾ?
ਸੁਣ ਲੈ ਫਿਰ ਕਸੂਰ ਇਹਦਾ, ਕੰਮ ਨਹੀਂ ਧੰਦਾ ਨਹੀਂ ਕਰਦੇ ਕਿ ਸੰਭਰਿਆ ਹੋਇਆ ਦੇਖੀ। ਜੇ ਮੈਂ ਆਖਿਆ ਬੇੜਾ ਧੋ ਦੇ ਭਾਈ, ਪਾਈਪ ਚੜਾ ਕੇ ਨਿੱਘਾ ਪਾਣੀ ਐ, ਤਾਂ ਮੈਨੂੰ ਕਹਿੰਦੀ ਕਿ ਤੂੰ ਤਾਂ ਮੈਨੂੰ ਰਹਿਣਾ ਹੀ ਦੁੱਬਰ ਕਰ ਰੱਖਿਆ।
ਉਹ ਬੱਸ ਕਰ ਭਾਈ, ਬੱਸ ਕਰ, ਬਿਨਾਂ ਗੱਲ ਤੋਂ ਬਹਾਨੇ ਨਾ ਬਣਾ। ਹੱਦ ਹੋ ਗਈ ਤੁਹਾਡੇ ਵਾਲੀ, ਅਸੀਂ ਫੁੱਲਾਂ ਵਾਂਗੂ ਪਾਲੀ ਹੈ ਕੁੜੀ।
ਹਰੇਕ ਹੀ ਫੁੱਲਾਂ ਵਾਂਗੂ ਪਾਲਦਾ ਹੈ, ਪਰ ਸਹੁਰੇ ਘਰ ਤੋਰਦਾ ਅਗਲਾ ਤਾਂ ਅਗਲਾ ਕੰਮ ਕਰਨ ਖਾਤਰ ਸਹੁਰੇ ਘਰ ਲੈ ਜਾਂਦੇ ਨੇ।
ਜੇ ਮੈਂ ਤੇਰੇ ਮੁੰਡੇ ਦੀ ਗਿੱਚੀ ਫੜਾਂ ਫਿਰ ਤੈਨੂੰ ਕਿਵੇਂ ਲੱਗੂ?
ਅੱਛਾ, ਮੇਰੇ ਮੁੰਡੇ ਦੀ ਗਿੱਚੀ ਸੌਖੀ ਨਹੀਂ ਫੜਨੀ ਪਈ।
ਸੌਖੀ ਨਹੀਂ ਫੜਨੀ ਪਈ। ਦੂਜਿਆਂ ਦੀਆਂ ਕੁੜੀਆਂ ਨੂੰ ਕੁੱਟਮਾਰ ਕਰ ਲਿਆ ਕਰੋ, ਆਪਦੇ ਤੇ ਦੁੱਖ ਲੱਗਦਾ ਫਿਰ।
ਆ ਦੇਖ ਲੈ, ਤੇਰਾ ਪਿਓ ਨਾ ਹੋ ਖੜਾ ਉੱਥੇ ਠੰਡ 'ਚ ਬੰਦਿਆਂ ਕੋਲੇ, ਐ ਨਹੀਂ ਵੀ ਆ ਕੇ ਤੂੰ ਹੀ ਤੇ ਬਹਿ ਜਾ ਬਿੰਦ ਇੱਥੇ ਸੇਕ ਲਾ।
ਲੈ ਮੰਮੀ, ਇੱਥੇ ਕਿਹੜਾ ਅੱਗ ਮੱਚਦੀ ਐ? ਇਹਨੂੰ ਅੱਗ ਮਚਾ, ਮੇਰੇ ਤਾਂ ਅੱਖਾਂ ਧੂਏ ਨਾਲ ਭਰਤੀਆਂ।
ਫਿਰ ਡੰਡੇ ਡੱਕੇ ਜੇ ਹੋਰ ਲਾ ਕੋਈ।
ਪਿੱਛੇ ਨੇ ਉਹ ਗਿੱਲੇ ਪਏ ਨੇ ਪਿੱਛੇ ਵਾਲੇ ਡੱਕੇ।
ਬਸ ਕਹਿ ਕੇ ਸਾਰ ਦਿਆ ਕਰ ਤੂੰ ਤਾਂ, ਚੰਗਾ।
ਆਓ ਹੁਣ ਤੁਸੀਂ ਮੇਰੇ ਅੱਖਾਂ 'ਚ ਧੂੰਆਂ ਪਾਈ ਚਲੋ, ਰੋਣਾ ਕਢਾਈ ਚੱਲੋ, ਚੰਗਾ।
ਆ ਗਿਆ?
ਹੋਰ।
ਚੰਗਾ ਹੋ ਗਿਆ, ਬਹਿ ਜਾ ਸੇਕ ਲੈ।
ਲੈ ਸੇਕ ਲੈ, ਦੇਖੀ ਡੈਡੀ, ਅੱਗ ਹੈ ਨਹੀਂ ਕਿ ਸੇਕ ਲਾ।
ਧੂਆਂ ਬਾਹਲਾ ਆਈ ਜਾਂਦਾ ਹੈ।
ਕੋਈ ਨਹੀਂ, ਅੱਗ ਤਾਂ ਮੱਚ ਜੂ। ਅਮ ਹੈਂ
ਆ ਮੈਂ ਆਖਿਆ ਨਾ, ਮੈਂ ਕਿਹਾ ਇੱਥੋਂ ਡੰਡੇ ਜੇ ਲਿਆ, ਬੈਠੀ ਨਹੀਂ ਸਾਰਤਾ, ਕਹਿੰਦੀ ਗਿੱਲੇ ਨੇ ਇਹ ਤਾਂ। ਇਹ ਕੁੜੀ ਨਾ ਕੰਮ ਦਾ ਡੱਕਾ ਨਹੀਂ ਤੋੜਦੀ ਹੈਗੀ, ਮੈਂ ਇਹਨੂੰ ਕਹਿੰਦੀ
ਇਹ ਤਾਂ ਇੱਥੇ ਸਰ ਜਾਂਦਾ ਭਾਈ, ਗਾਹਾਂ ਨਹੀਂ ਸਰਨਾ। ਮੈਂ ਤੈਨੂੰ ਦੱਸਾਂ ਗੱਲ ਹੈ, ਉੱਥੇ ਦੇ ਕੋਈ ਸੱਸ ਭੈੜੀ ਮਿਲ ਗਈ ਨਾ, ਤੇਰਾ ਜਿਉਣਾ ਹਰਾਮ ਕਰ ਦੂ, ਦੇਖ ਲਾ।
ਉਹੀ ਤਾਂ ਗੱਲ ਹੈ।
ਉਹ ਕੋਈ ਨਾ ਡੈਡੀ, ਕਿੱਧਰੇ ਨਹੀਂ ਭੈੜੀ ਮਿਲਦੀ ਹੈਗੀ, ਮੇਰੀ ਮਾਂ ਵਰਗੀ ਮਿਲੂ ਤੇ ਮਾਂ ਵਾਂਗੂ ਹੀ ਪਿਆਰ ਕਰੂੰਗੀ।
ਲੈ
ਹਾਂ।
ਕੁੜੀਏ, ਗੱਲਾਂ ਨਾਲ ਨਹੀਂ ਸਰਦਾ ਵੀਰ, ਹਰ ਗੱਲ ਨਾ ਮਜ਼ਾਕ 'ਚ ਨਾ ਕਰਿਆ ਕਰ। ਬਗਾਨੇ ਘਰੇ ਜਾਣਾ, ਮਾੜਾ ਮੋਟਾ ਕੰਮ ਧੰਦਾ ਸਿੱਖ ਲੈ, ਡੱਕਾ ਕੰਮ ਦਾ ਨਹੀਂ ਜਾਣਦੀ। ਆ ਜੁੰਡੇ ਆ ਦੇਖ ਲੈ, ਸਾਰਾ ਦਿਨ ਖੁੱਲੇ।
ਡੈਡੀ, ਸਿਰ ਨਹਾ ਕੇ ਹਟੀ ਸੀ, ਮੈਂ ਕਿਹਾ ਚੱਲ ਸੁੱਕ ਜਾਣਗੇ, ਹੁਣ ਬੰਨ ਲੈ ਇਹਨਾਂ ਨੂੰ ਮਾਂ, ਗਿੱਲੇ ਪਏ ਨੇਗੇ।
ਸਿਰ ਨਹਾਉਣ ਨੂੰ ਦੱਸ ਕੀ ਭਾਈ, ਤੂੜੀ ਦਾ ਕੰਮ ਕਰਦੀ ਆ, ਸਹੁਰੀਏ ਬਿਮਾਰ ਹੋ ਜਾਏਗੀ, ਧੁੰਦ ਪਈ ਜਾਂਦੀ ਆ, ਸਿਰ ਨਹਾ ਕੇ ਆਈ ਆ ਕਹਿੰਦੀ।
ਹਮ, ਡੈਡੀ, ਮੈਂ ਕਿਹੜਾ ਕਿਤੇ ਬਾਹਰ ਜਾਣ ਲੱਗੀ ਆ, ਇੱਥੇ ਤਾਂ ਬੈਠੀ ਆਂਗੀ ਉਹੀ।
ਚੱਲ ਉਹ ਤਾਂ ਛੱਡ ਪਰਾਂ ਭਾਈ, ਸਾਡੀ ਗੱਲ ਗੌਰ ਨਾਲ ਸੁਣ ਸ਼ੇਰਾ। ਹੁਣ ਇੱਥੇ ਤਾਂ ਚੱਲੀ ਜਾਂਦਾ ਤੇਰਾ ਆਪਦਾ ਘਰ ਹੈ, ਜਦੋਂ ਬਗਾਨੇ ਘਰ ਜਾਵੇਂਗੀ ਫਿਰ ਉਹਨੂੰ ਵੀ ਆਪਦਾ ਬਣਾਉਣਾ ਪਊ ਹੌਲੀ ਹੌਲੀ ਹੈ। ਉੱਥੇ ਇੱਕ ਨਾ ਅੱਧਾ ਕੰਮ ਤਾਂ ਚੱਲ ਜਾਂਦਾ ਜੇ ਬੰਦਾ ਨਾ ਆਉਂਦਾ ਹੋਵੇ, ਸਾਰੇ ਨਹੀਂ ਚੱਲਦੇ। ਮੈਂ ਤੈਨੂੰ ਦੱਸਾਂ ਗੱਲ ਆ, ਤੇਰੀ ਮਾਂ ਤੋਂ ਕੱਲੀ ਕੱਲੀ ਚੀਜ਼ ਸਿੱਖ ਲਾ।
ਥੋੜੀ ਸਿੱਖੀ ਤੋਂ ਜਾਂਦੀ ਆ, ਕਿੰਨਾ ਕੁ ਸਿੱਖੀ ਜਾਵਾਂ?
ਹਾਂ, ਮਹੀਨਾ ਹੋ ਗਿਆ ਰੋਟੀਆਂ ਪਕਾਉਣੀਆਂ ਸਿੱਖੀ ਨਹੀਂ ਤੂੰ।
ਆਉਂਦੀਆਂ ਨੇ ਗੋਲ ਲਾਉਣੀ ਆ। ਮੰਮੀ, ਅੱਜ ਮੈਂ ਬਣਾਈ ਸੀ ਨਾ ਰੋਟੀ, ਗੋਲ ਗੋਲ ਬਣਾਈ ਸੀ ਨਾ।
ਬਾਹਲੀਆਂ ਗੋਲ ਨੇ ਖਾ, ਤੇਰਾ ਪਿਓ ਵੀ ਖਾਊਗਾ, ਦੇਖ ਲੂਗਾ। ਉਹਦਾ ਇੱਕ ਕੰਨ ਆਈ ਜਾਂਦਾ, ਇੱਕ ਆਈ ਜਾਂਦਾ, ਨਾ ਪੁੱਤੇ ਦੇ ਉਹ ਪਰੌਂਠੇ ਨੇ ਨਾ ਉਹ ਰੋਟੀਆਂ ਨੇ।
ਜਿਹੇ ਜੀ ਆਉਂਦੀ ਆ ਬਣਾ ਤੇ, ਨਾਲੇ ਢਿੱਡ 'ਚ ਜਾ ਕੇ ਕਿਹੜਾ ਗੋਲੇ ਰਹੂਗੀ ਦੱਸ।
ਇੱਥੇ ਆਹੋ ਇਸੇ ਨੇ ਬਣਾਈ ਹੈ।
ਮੈਨੂੰ ਲੱਗਦਾ ਸਬਜ਼ੀ ਵੀ ਇਸੇ ਨੇ ਬਣਾਈ ਹੋਊ ਨਾ, ਚਮਚੇ ਤਿੰਨ ਮਾਰੇ ਭਰ ਕੇ ਨੂਨ ਦੇ, ਬਲੱਡ ਮੇਰਾ ਪਹਿਲਾਂ ਹੀ ਵਧੀ ਜਾਂਦਾ।
ਡੈਡੀ, ਜਿਹੇ ਜੀ ਮੈਨੂੰ ਆਉਂਦੀ ਆ ਮੈਂ ਬਣਾ ਕੇ ਦੇ ਦਾਂ, ਤੁਸੀਂ ਤਾਂ ਉਹੀ ਮੇਰੇ ਨਾਲ ਲੜਨ ਲੱਗ ਜਾਂਦੇ ਹੋਗੇ।
ਗੱਲ ਪੁੱਤ, ਗੱਲ ਤਾਂ ਉੱਥੇ ਹੀ ਆ ਜਾਂਦੀ ਹੈ, ਜਿਹੇ ਜੀ ਵਾਲੀ ਗੱਲ ਨਹੀਂ ਹੈਗੀ।
ਸਿੱਖ ਲੂੰ ਹੌਲੀ ਹੌਲੀ।
ਇੱਥੇ ਤਾਂ ਜਿਵੇਂ ਬਣਾਈ ਜਾਂਦੀ ਹੈ ਚੱਲੀ ਜਾਂਦਾ, ਕਹਿ ਦਿੰਦੇ ਆ ਚੱਲ ਕੋਈ ਨਾ, ਪਰ ਗਾਹਾਂ ਬਗਾਨੀ ਮਾਂ ਨਹੀਂ ਕਹਿੰਦੀ ਹੈਗੀ ਵੀ ਚੱਲ ਕੋਈ ਨਾ। ਹਰੇਕ ਕੰਮ ਸਿੱਖਣਾ ਜ਼ਰੂਰੀ ਹੈ ਸੋਹਣਾ।
ਸਿੱਖ ਲੂੰ ਹੌਲੀ ਹੌਲੀ, ਬਥੇਰਾ ਟਾਈਮ ਪਿਆ। ਕਿਤੇ ਤੁਸੀਂ ਮੈਨੂੰ ਹੁਣੇ ਗੱਡੀ ਚਾੜਨ ਲੱਗੇ ਹੋ, ਵਿਆਹੁਣ ਲੱਗੇ ਹੋ?
ਬਥੇਰਾ ਟਾਈਮ ਪਿਆ।
ਦੇਖ।
ਲੈ ਬਾਲੀਆਂ ਅਸੀਂ ਤਾਂ ਸਕੀਮਾਂ ਬਣਾਈ ਬੈਠੇ ਆ, ਬਸ ਬਾਹਲਾ ਟਾਈਮ ਨਹੀਂ ਟੱਪਦਾ ਹੁਣ।
ਲੈ, ਐਡੀ ਉੱਡੀ ਛੇਤੀ ਨੀ ਮੈਂ ਵਿਆਹ ਕਰਾਉਂਦੀ ਹੈਗੀ। ਜੇ ਕੋਈ ਰਿਸ਼ਤਾ ਰੁਸ਼ਤਾ ਦੇਖੋਗੇ ਕਿ ਨਾ ਮੁੰਡਾ ਦੇਖਣੋਗੇ, ਮੈਂ ਤਾਂ ਬੋਲ ਮਾਰੀ ਜਾਊਂਗੀ, ਆਪੇ ਕਹਿ ਦੂ ਭਾਈ ਇਹ ਤਾਂ ਕਮਲੀ ਹੈਗੀ, ਅਸੀਂ ਨੀ ਵਿਆਹੁੰਦੇ ਹੈਗੇ।
ਹਮ, ਹਾਂ ਕਹਿ ਕੇ ਸਾਰ ਦਿਆ ਕਰ। ਪਹਿਲਾਂ ਤੇਰੀ ਮਾਂ ਨੇ ਵੀ ਬੋਲ ਮਾਰਿਆ ਹੋਣਾ, ਆ ਬੈਠੀ ਆ ਉਰੇ ਫਸੀ। ਸਾਰਾ ਕੰਮ ਕਰਨਾ ਪੈਂਦਾ ਵੀਰ, ਐ ਨਹੀਂ ਸਰਦਾ ਗੱਲਾਂ ਨਾਲ।
ਹੈ ਦੇ ਕਮਲੀਆਂ ਗੱਲਾਂ ਕਰਦੀ, ਅੱਗੇ ਮੈਂ ਤਾਂ ਬੋਲ ਮਾਰੂੰਗੀ, ਐ ਕਿਵੇਂ ਮਾਰੇਂਗੀ ਬੋਲ ਹੈ? ਅਗਲਾ ਕੀ ਸੋਚੂਗਾ? ਮੁੜ ਕੇ ਰਿਸ਼ਤਾ ਨਹੀਂ ਹੋਣਾ, ਮੈਂ ਤੈਨੂੰ ਦੱਸਾਂ ਗੱਲ।
ਉਹ ਡੈਡੀ, ਮੈਂ ਕਿਹੜਾ ਫਿਰ ਹਜੇ ਕਰਾਉਣ ਲੱਗਿਆ, ਮੈਨੂੰ ਨੀ ਲੋੜ ਲੂੜ ਹੈਗੀ, ਚੰਗਾ ਉਹੀ ਆ ਚੱਕਾ ਗੁੱਤੋਂ ਨਹੀਂ ਜਾ।
ਲੈ ਕਮਾਲ ਕਰਦੇ ਹੋ ਸੌਰੀ।
ਦੇਖ ਲੈ, ਐ ਕਹਿ ਕੇ ਸਰ ਜਾਂਦਾ ਇਹਨੂੰ ਤਾਂ।
ਉਹ ਇੱਕ ਗੱਲ ਦਾ ਹੋਰ ਵੀ ਡਰ ਹੈ ਮੈਨੂੰ, ਤੂੰ ਵੀ ਇਹਨੂੰ ਫੜ ਕੇ ਕੰਮ ਤੇ ਲਾਉਂਦੀ ਨਹੀਂ। ਜੇ ਕੱਲ ਨੂੰ ਇਹਦੀ ਸੱਸ ਨੇ ਜਾਂ ਸਹੁਰੇ ਨੇ ਕੋਈ ਗੱਲ ਕਹਿਤੀ ਲਾਂਭੇ ਵਾਲੀ, ਮੇਰਾ ਤਾਂ ਮਰਨ ਹੋ ਜੂ ਬਈ, ਕੁੜੀ ਨੂੰ ਕਿੱਤੇ ਲਾ।
ਗੱਲਾਂ 'ਚ ਸਾਰਦੀ ਐ, ਕੰਮ ਲੱਗਦੀ ਨਹੀਂ ਹੈਗੀ। ਜੇ ਕੰਮ ਕਰਾਉਣੀ ਆ ਤਾਂ ਉਹ ਸੋਹਣਾ ਕੰਮ ਨਹੀਂ ਕਰਦੀ। ਆ ਰੋਟੀਆਂ ਦੇਖ ਲਈ ਅੱਜ ਖਾ ਕੇ ਵੀ ਕਹੇ ਜੀਆਂ ਪਕਾਈਆਂ ਨੇਗੀਆਂ, ਅੱਠ ਖੁੰਝੀਆਂ ਜੈਰੋਈ ਨੇ। ਲੱਖਣੀ ਨਹੀਂ ਹੈਗਾ, ਮੈਂ ਕੀ ਕਰਾਂ ਦੱਸ?
ਓਏ ਲੱਖਣ ਤਾਂ ਆਜੂ, ਮਾੜਾ ਮੋਟਾ ਲਾਇਆ ਕਰ ਕੰਮ ਧੰਦੇ, ਲਵੇ ਖੜਿਆ ਕਰ, ਆਪ ਦੱਸਿਆ ਕਰ ਵੀ ਇੰਨਾ ਨੂਣ ਮਿਰਚ ਪੈਂਦਾ ਭਾਈ, ਐ ਆਟਾ ਗੁੰਨੀ ਦਾ, ਐ ਰੋਟੀ ਬੇ- ਬੇਲੀ ਜਾਂਦੀ ਐ। ਹੈਂ, ਤੂੰ ਤਾਂ ਆਪ ਪਰਾਂ ਹੋ ਕੇ ਬਹਿ ਨੇ, ਫਿਰ ਜਿਹੇ ਉਹਨੂੰ ਆਉਂਦਾ ਉਹ ਕਰੀ ਜਾਂਦੀ ਐ।
ਐਂ ਕਰਾਉਣਾ ਪੈਂਦਾ ਜਵਾਕ ਤੋਂ ਕੰਮ ਤਾਂ, ਵੀ ਚੱਲ ਆਪੇ ਹੌਲੀ ਹੌਲੀ ਸਿੱਖ ਜੂ, ਪਰ ਇੱਕ ਦਿਨ ਕੰਮ ਕਰਕੇ ਦੂਜੇ ਦਿਨ ਕਹਿੰਦੀ ਆ, ਹੁਣ ਮੈਥੋਂ ਹੁੰਦਾ ਨਹੀਂ। ਐਂ ਚਾਂਬਲੀ ਹੋਈ ਐ ਇਹ।
ਇਹ ਤਾਂ ਕਹਿੰਦੇ ਸ਼ੁਕਰ ਮਨਾ ਹੁਣ ਜ਼ਮਾਨੇ ਦਾ ਫਰਕ ਪੈ ਗਿਆ, ਜੇ ਕਿਤੇ ਪਹਿਲਾਂ ਵਾਲਾ ਜ਼ਮਾਨਾ ਹੁੰਦਾ ਬਣਾਈ ਖੜੀ ਸੀ ਖੇਸ ਇਹ ਤਾਂ ਹੈ।
ਆਹ ਖੇਸ ਭਾਲਦਾ ਹੈ, ਦਾਲ ਰੋਟੀ ਕਰਨੀ ਨਹੀਂ ਆਉਂਦੀ ਇਹ ਬਗਾਨੇ ਘਰੇ ਜਾ ਕੇ ਅਗਲਿਆਂ ਦਾ ਢਿੱਡ ਭਰਦੇ ਉਹੀ ਬਹੁਤ ਹੈ।
ਉਹ ਚੱਲ ਹੁਣ ਰਿਸ਼ਤਾ ਤਾਂ ਕਰਾਂਗੀ, ਮੈਂ ਵੀ ਇਹੀ ਚਾਹੁੰਨਾ ਵੀ ਇਹਦਾ ਵਿਆਹ ਤੋਂ ਪਹਿਲਾਂ ਪਹਿਲਾਂ ਇਹ ਜਮਾਂ ਐਨ ਬਣਾ ਦੇ, ਪਾਰਸ ਦੀ ਬੱਟੀ ਬਣਾ ਦੇ ਇਹਨੂੰ ਜਮਾਂ ਐ, ਸਾਰੇ ਕੰਮ ਸਿਖਾ ਦੇ, ਕੱਲ ਨੂੰ ਆਪਾਂ ਨੂੰ ਨਾ ਕੋਈ ਕਹੇ ਵੀ ਇਹਦੇ ਮਾਂ ਪਿਓ ਨੇ ਇਹਨੂੰ ਕੀ ਸਿਖਾਇਆ।
ਮੇਰੀ ਤਾਂ ਨਾ ਜਾਨ ਫਸੀ ਪਈ ਐ। ਕਦੇ ਕਦੇ ਤਾਂ ਸੋਚਦੀ ਆ ਵੀ ਜਿੱਥੇ ਸੱਸ ਨਾ ਹੋਵੇ ਇਹਨੂੰ ਉੱਥੇ ਵਿਆਹ ਦੀਏ, ਫੇਰ ਐਂ ਲੱਗਦਾ ਹੈ ਵੀ ਜੇ ਬੇਸੱਸ ਵਾਰੀ ਘਰ ਭਾਲਤਾ ਤਾਂ ਮੁੜ ਕੇ ਤਾਂ ਭੁੱਖੇ ਮਾਰ ਦੂ ਜਿਹੜੇ ਦੋ ਜੀ ਹੋਣਗੇ। ਜੇ ਬੁੜੀ ਹੋਊਗੀ ਉਹ ਪਕਾ ਕੇ ਤਾਂ ਖਵਾ ਦਿਆ ਕਰੂ, ਇਹਦਾ ਲੱਖਣ ਕਾਸੇ ਦਾ ਨਹੀਂ ਲੈਂਦੀ।
ਨਾਲੇ ਮੈਂ ਤੈਨੂੰ ਹੋਰ ਕਹਿਣਾ, ਓਏ ਹਰੇਕ ਬੰਦਾ ਆ ਨਹੀਂ ਖਾਂਦਾ ਸਮਾਨ, ਕਦੇ ਬ੍ਰੈਡ ਬਣਾ ਲੇ, ਕਦੇ ਸਮੋਸੇ ਬਣਾ ਲੇ, ਆਹ ਆ ਤਾਂ ਵਾਧੂ ਜਾਣਦੀ ਹੈ ਚੋਲੇ ਕਰਨ ਤਾਂ ਗੱਲ ਕਰ, ਜਿਹੜੇ ਜ਼ਰੂਰੀ ਕੰਮ ਨੇ ਉਹ ਨਹੀਂ ਸਿੱਖਦੀ। ਉੱਥੇ ਸਾਰੇ ਸਮੋਸੇ ਖਾਣ ਵਾਲੇ ਨਹੀਂ ਹੁੰਦੇ, ਮੈਂ ਤੈਨੂੰ ਦੱਸਾਂ ਗੱਲ, ਅਗਲਾ ਦਾਲ ਰੋਟੀ ਚੰਗੀ ਭਾਲਦਾ ਹੁੰਦਾ ਹੈ।
ਚੱਲ ਕੋਈ ਨਾ, ਕਿਤੇ ਤਾਂ ਲਾਉਂਗੀ ਇਹ ਹੌਲੀ ਹੌਲੀ।
ਵਾਹਿਗੁਰੂ ਸਤਨਾਮ ਵਾਹਿਗੁਰੂ।
ਘਰੀ ਹੋ ਚਾਚੀ?
ਹਾਂ ਭਾਈ ਆ ਜਾ।
ਹੋਰ ਠੀਕ ਹੋ?
ਠੀਕ ਆ, ਤੂੰ ਕਿਵੇਂ ਗੇੜਾ ਮਾਰ ਲਿਆ ਅੱਜ?
ਬਸ ਹੀ ਆ ਗਿਆ ਮੈਂ ਤੁਰਦਾ ਫਿਰਦਾ।
ਚੱਲ ਵਧੀਆ ਕਰਿਆ ਭਾਈ।
ਮੈਂ ਤਾਂ ਨਾ ਬਿੱਲੇ ਵਾਸਤੇ ਕੁੜੀ ਦੇਖ ਦੇਖੀ ਸੀ ਇੱਕ, ਉਹਦਾ ਪੁੱਛਣਾ ਹੈ ਵੀ ਕਰਦੇ ਹੋ ਸਰ ਇੱਕ ਤਾਂ ਬਿੱਲੇ ਦਾ?
ਰਿਸ਼ਤਾ ਤਾਂ ਭਾਈ ਅਸੀਂ ਲੈ ਲਾਂਗੇ, ਪਰ ਕੁੜੀ ਵਧੀਆ ਘਰੋਂ ਹੋਣੀ ਚਾਹੀਦੀ ਹੈ।
ਕੁੜੀ ਤਾਂ ਸੋਹਣੀ ਹੈ ਚਾਚੀ ਪੂਰੀ।
ਸੋਹਣੀ ਵੀ ਕੱਲੀ ਕੀ ਕਰੂਗੀ, ਕੁਛ ਦੇਣ ਲੈਣ ਵੀ ਹੋਵੇ।
ਲੈਣ ਲੈਣ ਦੀ ਤਾਂ ਕੋਈ ਟੈਨਸ਼ਨ ਨਾ ਲਓ, ਵਧੀਆ ਘਰ ਆ, ਵਧੀਆ ਪਰਿਵਾਰ ਆ।
ਹੂੰ। ਦਾਜ ਵਧੀਆ ਦੇਣਗੇ ਨਾ?
ਦਾਜ ਦੂਜ ਦੀ ਤੁਸੀਂ ਟੈਨਸ਼ਨ ਨਾ ਲਓ।
ਮੇਰੀ ਗੱਲ ਸੁਣ ਲੈ, ਜਿੰਨੀ ਜਿੰਨਾ ਕੁੜੀ ਦਾਜ ਵੱਧ ਲੈ ਕੇ ਆਊਗੀ ਨਾ, ਓਨੀ ਤੇਰੀ ਛਾਂਪ ਭਾਰੀ ਹੋਊਗੀ।
ਸ਼ਾਂਪ ਤਾਂ ਮੈਂ ਊਂ ਵੀ ਪਵਾਈ ਲੈਣੀ ਹੈ ਚਾਚੀ।
ਲੈ ਉਹ ਤਾਂ ਮੈਂ ਤੈਨੂੰ ਪਾਉਂਗੀ ਦੋ ਤਿੰਨ ਆਨੇ ਪਰ ਛਾਂਪ, ਜੇ ਤੂੰ ਦਾਜ ਵਧੀਆ ਦਵਾਵੇਂਗਾ ਕੁੜੀ ਨੂੰ ਤਾਂ ਮੈਂ ਤੈਨੂੰ ਅੱਧੇ ਤੋਲੇ ਦੀ ਛਾਂਪ ਪਾ ਦੂੰਗੀ।
ਕੋਈ ਨਾ, ਦਾਜ ਦੀ ਵੀ ਛੇੜ ਲਾਂਗੇ ਆਪਾਂ ਗੱਲ।
ਮੇਰੀ
ਵੈਸੇ ਅਗਲਾ ਆਪਦੀ ਕੁੜੀ ਨੂੰ ਸਭ ਕੁਝ ਦੇ ਕੇ ਹੀ ਤੋਰੂ।
ਲੈ ਐਂ ਤਾਂ ਭਾਈ ਹਰੇਕ ਹੀ ਕਹਿ ਦਿੰਦਾ ਵੀ ਦੇ ਕੇ ਤੋਰਾਂਗੇ ਸਭ ਕੁਛ। ਮੇਰੀ ਗੱਲ ਸੁਣ, ਜੇ ਹੁਣ ਲਾ ਲੈ ਵੀ ਗੱਡੀ ਦੇ ਪੈਸੇ ਨਗਦ ਦੇ ਦੇਣ ਹੈ, ਬਾਕੀ ਆ ਨਿੱਕਾ ਮੋਟਾ ਸਮਾਨ ਹੁੰਦਾ ਜਿਹੜਾ ਇਹ ਹੁੰਦਾ, ਬਾਕੀ ਭਈ ਟੂਮ ਛੱਲਾ ਮੈਨੂੰ ਵੀ ਕੋਈ ਹੋਵੇ ਕੰਨਾਂ ਨੂੰ ਜਾਂ ਗਲ ਨੂੰ ਕੋਈ ਲੜੀ ਲੁੜੀ।
ਸਮਾਨ ਦੀ ਤਾਂ ਚਾਚੀ ਤੂੰ ਟੈਨਸ਼ਨ ਨਾ ਲੈ, ਸਮਾਨ ਦਾ ਤੂੰ ਐਂ ਦੇਖ ਵੀ ਰੱਖਣਾ ਕਿੱਥੇ ਕਿੱਥੇ ਆ।
ਅੱਛਾ।
ਹਾਂ।
ਕੋਈ ਨਾ, ਫਿਰ ਫੇਰ ਮੈਂ ਗੱਲ ਪੱਕਾ ਕਰ ਲੂੰਗੀ ਮੁੰਡੇ ਨਾਲ, ਜੇ ਇੰਨਾ ਕੁਛ ਦੇਣਗੇ ਕੁੜੀ ਵਾਲੇ ਤਾਂ।
ਦੇਣ ਲੈਣ ਦੀ ਨਹੀਂ ਕੋਈ ਟੈਨਸ਼ਨ, ਤੂੰ ਬਸ ਮੁੰਡੇ ਨੂੰ ਤਿਆਰ ਕਰ।
ਮੁੰਡਾ ਮੇਰਾ ਮੈਥੋਂ ਬਾਹਰ ਹੈ ਕਿਤੇ?
ਗੱਲ ਪੁੱਛ ਵੀ ਲਈ।
ਪੁੱਛ ਵੀ ਲਊਂਗੀ ਮੈਂ, ਪਰ ਜਿਹੜੀ ਗੱਲ ਮੈਂ ਕਹਿਤੀ ਮੇਰੇ ਮੁੰਡੇ ਨੇ ਉਹੀ ਕੰਮ ਕਰਨਾ, ਮੈਥੋਂ ਬਾਹਰ ਤਾਂ ਹੈ ਹੀ ਨਹੀਂ ਉਹ। ਚੱਲ ਤੂੰ ਬੈਠ ਫਿਰ, ਮੈਂ ਤੈਨੂੰ ਚਾਹ ਪਿਉਣੀ ਆਂਗੀ।
ਚਾਹ ਤਾਂ ਫਿਰ ਪੀਵਾਂਗੇ ਚਾਚੀ ਜਦੋਂ ਗੱਲ ਪੱਕੀ ਹੋ ਗਈ। ਤੂੰ ਪੁੱਛ ਇਹਨੂੰ ਮੁੰਡੇ ਨੂੰ ਕੀ ਕਹਿੰਦਾ।
ਚੰਗਾ ਚੱਲ ਫਿਰ ਮੈਂ ਕਰਕੇ ਰੱਖਦੀ ਆਂ ਗੱਲ।
ਹਾਂ ਠੀਕ ਹੈ।
ਚੰਗਾ। ਲੈ ਕਹਿੰਦੇ ਨੇਕੀ ਔਰ ਪੂਛ ਪੂਛ, ਜੇ ਸ- ਵਧੀਆ ਦਾਜ ਦਹੇਜ ਦੇਣਗੇ ਫਿਰ ਇਹਨੂੰ ਅੱਧੇ ਤੋਲੇ ਦੀ ਛਾਂਪ ਪਾਉਂਦੀ ਮੈਂ ਕੀ ਮਰਦੀ ਆ। ਲਾ ਲੈ ਘੱਟੋ ਘੱਟ ਦਸ ਲੱਖ ਰੁਪਈਆ ਅਗਲਾ ਨਗਦ ਦੇ ਦੇ, ਬਾਕੀ ਸਿਉਣਾ ਸੱਪਾ ਪਾ ਦੇ। ਸਿਉਣਾ ਵੀ ਹੁਣ ਤਾਂ ਸਵਾ ਡੇਢ ਲੱਖ ਤੋਂ ਨੂੰ ਤੋਲਾ ਹੋਇਆ ਪਿਆ, ਪੰਜ ਚਾਰ ਤੋਲੇ ਪਾ ਤੇ ਚੱਲ ਵੀ ਵਾਧੂ ਆ ਫਿਰ। ਬਾਕੀ ਨਿੱਕਾ ਮੋਟਾ ਸਮਾਨ ਬਥੇਰਾ ਮਹਿੰਗਾ ਆਉਂਦਾ ਹੁਣ। ਕਰਦੀ ਆ ਮੁੰਡੇ ਨਾਲ ਗੱਲ ਫਿਰ ਮੈਂ।
ਉਹ ਬਿੱਲਿਆ ਤਾਂ ਫੋਨ ਵੀ ਨਹੀਂ ਚੱਕਦਾ ਯਾਰ, ਤਾਂ ਹੀ ਤਾਂ ਮੈਂ ਤੁਹਾਡੇ ਨਾਲ ਜਾਂਦਾ ਨਹੀਂ ਹੁੰਦਾ ਯਾਰ।
ਕਾਹਨੂੰ ਕਾਹਨੂੰ ਚੱਕਦੇ ਹੋ ਫੋਨ ਬਾਈ ਜਦੋਂ? ਅੱਛਾ ਹੁਣ ਤੈਨੂੰ ਵੀ ਕਾਹਲੀ ਹੋ ਗਈ। ਮੇਰੀ ਗੱਲ ਸੁਣ, ਯੂਰੀਆ ਲਿਆ ਚਕਵਾ ਕੇ ਨਾਲੇ ਪਵਾ ਬਾਈ ਕਣਕ ਚ। ਜਦੋਂ ਆਪ ਨੂੰ ਕੰਮ ਹੁੰਦਾ ਉਦੋਂ ਕਿਵੇਂ ਭੱਜੇ ਫਿਰਦੇ ਹੁੰਦੇ ਹੋ।
ਮੈਂ ਮੈਂ ਤਾਂ ਨਾਲ ਜਾ ਸਕਦਾ ਬਾਈ, ਮੈਥੋਂ ਨਹੀਂ ਹੱਥ ਲੱਗਦਾ ਬੋਰੀ ਤੇ, ਠੀਕ ਆ।
ਕੋਈ ਨਹੀਂ ਕੋਈ ਨਹੀਂ, ਹੁਣ ਤਾਂ ਹੱਥ।
ਉਹ ਕਿਵੇਂ ਆ ਬਿੱਲੇ?
ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ।
ਹੋਰ ਬਾਬੂ
ਕੀ ਹਾਲ ਨੇ ਜੀ?
ਠੀਕ ਹੈ,
ਕਿਵੇਂ ਆ?
ਹੋਰ ਠੀਕ ਠਾਕ?
ਵਧੀਆ।
ਹਾਂਜੀ।
ਲੈ ਬਹੁਤ ਹੋ ਗਈ ਐਸ਼ ਹੁਣ ਤੇਰਾ, ਕਰਦੀ ਹੈ ਕੰਮ
ਕੰਮ ਕੀ ਮਤਲਬ ਆ?
ਕਿਵੇਂ?
ਵਿਆਹ ਵੂ ਕਰਦੀ ਹੈ ਤੇਰਾ।
ਉਹ ਵਿਆਹ ਵੂ ਨਹੀਂ ਮੈਂ ਕਰਾਉਂਦਾ ਭਰਾਵਾ।
ਹਾਂ ਉਹ ਕਰਾ ਬਾਈ, ਮੈਨੂੰ ਵੀ ਚੋਆ।
ਆਹ ਦੇਖ ਉਹੀ ਗੱਲ, ਊਈਂ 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 ਦੇਖਾ।
ਹੋਰ ਕਹਿ ਸ਼ੈਂਟੀ ਇਹਨੂੰ, ਟਾਈਮ ਹੈ ਲੱਡੂ ਖਾਣ
ਓਏ ਮੈਨੂੰ
ਓਏ ਤੈਂ ਦਾਰੂਏ ਪੀਣੀ ਐ, ਤੈਨੂੰ ਪਿਆ ਦੂੰਗਾ, ਮੇਰੀ ਕਿਉਂ ਬਲੀ ਦਿੰਦਾ?
ਦਾ ਹੁਣ ਆਪਣਾ।
ਦਾਰੂ ਵੀ ਪੀਵਾਂਗੇ, ਮੈਨੂੰ ਚਾਅ ਆ ਤੇਰੇ ਵਿਆਹ ਦਾ ਯਾਰ।
ਹੂੰ ਸਭ ਨੂੰ ਇਹ ਹੁੰਦਾ, ਜਦੋਂ ਆਪ ਨੂੰ ਹੁੰਦਾ ਨਾ ਉਦੋਂ ਨਹੀਂ ਹੁੰਦਾ। ਚਾਹੋ ਤੂੰ ਕਰਾ ਲੈ ਬਈ।
ਹਜੇ ਤਾਂ ਮੈਂ ਨਿਆਣਾ ਯਾਰ ਵੇਲੇ।
ਨਾ ਨਾ ਟੈਨਸ਼ਨ ਨਾ ਲੈ, ਮੈਂ ਕਰਿਆ ਆਇਆ ਘਰੇ ਗੱਲ।
ਉਹ ਕਿਹਦੇ ਕਰੇ?
ਤਿਆਰ ਹੋ ਜਾ ਤੁਹਾਡੇ ਤੇਰੀ ਮਾਂ ਕੋਲੇ।
ਮੇਰੀ ਮਾਂ ਕੋਲੇ
ਚੱਕ ਬੰਨ ਦੀ ਖੰਮਣੀ।
ਹੋਰ ਤਕੜਾ ਹੋ ਜਾ, ਖਾਣੇ ਲੱਡੂ ਖਵਾਉਣੇ ਆ ਸਿਆਲ ਚ ਐਤਕੀ ਸਾਹਿਬ ਨੂੰ।
ਬਹੁਤ ਅੱਚ ਵੀ ਖੋਰਾ ਯਾਰ, ਉਹ ਤਕੜਾ ਤਾਂ ਹੈਗਾ। ਕੋਈ ਨਹੀਂ ਕੋਈ ਨਹੀਂ, ਦੇਖ ਲਾਂਗੇ। ਲੈ ਕਹਿੰਦਾ ਖਵਾਉਣੇ ਐਤਕੀ ਸਿਆਲ ਚ ਲੱਡੂ, ਇਹਨੂੰ ਲਾਲਚ ਆਪਦੀ ਛਾਂਪਦਾ ਬਸ।
ਚੱਲ ਫਿਰ ਵਧੀਆ, ਇਸ ਬਹਾਨੇ ਹੋ ਜੂਗਾ ਤੇਰਾ।
ਉਹ ਕਾਂ ਨੂੰ ਹਜੇ ਕੀ ਹੋਇਆ ਵਿਆਹ ਨੂੰ, ਡੋਲੇ ਨੂੰ ਦੱਸਾਂ।
ਓਏ ਦੂਤੇ ਕੀ ਤੇਰੇ ਬਣ ਵਧਣਗੇ, ਹੁਣ ਉਮਰ ਹੋ ਰਹੀ ਆ, ਕਰਾ ਲਾ।
ਹੁਣ ਤੂੰ ਮੈਨੂੰ ਇਹ ਦੱਸ, ਕੋਈ ਨਹੀਂ ਵਿਆਹ ਤਾਂ ਜਦੋਂ ਹੋਊਗਾ ਹੋਊਗਾ, ਹੁਣ ਯੂਰੀਆ ਚਕਵਾ ਕੇ ਲਿਆਵੇਂਗਾ ਕੱਲੀ ਕਿ ਪਵਾਵੇਂਗਾ ਵੀ?
ਹਾਂ ਬਾਈ ਮੈਂ ਤਾਂ ਨਾਲ ਵਗ ਚੱਲਦਾ, ਮੈਥੋਂ ਹੱਥ ਨਹੀਂ ਲੱਗਦਾ।
ਜੱਦੇ ਸ਼ੇਰ ਤੈਨੂੰ ਕੰਮ ਹੋਇਆ ਉਦੇ ਹੀ ਗੱਲ ਮੈਂ ਕਹੂੰ। ਆ ਜਾ ਆ ਜਾ ਆ ਜਾ।
ਓ ਦਿਹਾੜੀ ਲੈ ਚੱਲ ਦੋ ਮੈਂ ਇੰਨੇ ਪੈਸੇ ਲੈ ਕੇ ਕਿੱਥੇ ਜਾਏਗਾ ਤੂੰ?
ਹੋਰ
ਹਾਂ ਦੱਸ, ਹਾਂ ਇਹ ਕਾਹਤੋਂ ਗੌੜ ਝਾਕਦਾ ਹੈ? ਕੀ ਗੱਲ ਹੈ ਭਾਈ?
ਗੱਲੇ ਕੌੜ ਝੱਕਣ ਵਾਲੀ ਐ, ਬੱਬੂ ਮਿਲਿਆ ਤੀ, ਕਹਿੰਦਾ ਮੈਂ ਤੇਰੀ ਮਾਂ ਕੋਲੋਂ ਆਇਆ, ਮੈਂ ਤੇਰਾ ਰਿਸ਼ਤਾ ਪੱਕਾ ਕਰਕੇ ਆਉਣਾ ਫਲਾਣਾ ਤੇ ਕੀ ਗੱਲ ਬਈ, ਐਡੀ ਕੀ ਵੇਲਣੇ ਚ ਬਾਂਹ ਆਈ ਐ ਤੁਹਾਡੀ?
ਕਿਉਂ ਫੇਰ? ਹੂੰ ਵੇਲਣੇ ਚ ਬਾਂਹ ਹੀ ਸਮਝ ਫੇਰ ਜਦੋਂ ਤੂੰ ਕਹਿਣਾ। ਕਿਉਂ ਕੀ ਗੱਲ, ਐਡਾ ਵੱਡਾ ਬੋਡਲ ਹੋ ਰਿਹਾ ਤੂੰ ਹੁਣ, ਤੀਹ ਸਾਲ ਨੂੰ ਪਹੁੰਚਣ ਵਾਲਾ ਹੋਇਆ ਪਿਆ ਤੇ ਵਿਆਹੁਣਾ ਨਹੀਂ ਤੂੰ? ਵੀਹ ਵੀਹ ਸਾਲ ਦੇ ਲੋਕਾਂ ਨਾਲ ਜਵਾਕਾਂ ਨੂੰ ਆਪਦੇ ਨੂੰ ਵਿਆਹ ਲੈਂਦੇ ਨੇ,
ਪੈਂਤੀ ਪੈਂਤੀ ਸਾਲ ਦੇ ਮੈਥੋਂ ਵੱਡੇ ਫਿਰਦੇ ਨੇ ਹਜੇ।
ਉਹਨਾਂ ਦੀ ਰੀਸ ਨਹੀਂ ਭਾਈ। ਦੇਖ ਤੈਨੂੰ ਹੁਣ ਚੌਵੀ ਪੱਚੀਵਾਂ ਸਾਲ ਲੱਗ ਰਿਹਾ, ਮੈਂ ਤਾਂ ਵਿਆਹੂੰਗੀ, ਉਮਰੋਂ ਟੱਪਦਾ ਜਾਣ।
ਫਿਰ ਵਿਆਹ ਤਾਂ ਮੈਂ ਕਰਾਉਣਾ, ਮੈਂ ਤਾਂ ਜਦੋਂ ਮੇਰਾ ਜੀ ਕਰੂ ਮੈਂ ਤਾਂ ਉਦੋਂ ਕਰਾਉਂਗਾ ਬਈ, ਨਾਲੇ ਐ ਧੱਕੇ ਨਾਲ ਕੋਈ ਦੇਖੀ ਨਹੀਂ ਭਾਲੀ ਨਹੀਂ, ਕੋਈ ਜਾਣ ਨਹੀਂ ਪਛਾਣ ਨਹੀਂ। ਅੱਛਾ ਬੱਬੂ ਨੇ ਕਹਤਾ ਤੂੰ ਬੱਬੂ ਦੇ ਮਗਰ ਲਾ ਕੇ ਵੇਚ ਦੇ ਮੈਨੂੰ ਫਿਰ।
ਲੈ ਆਏ ਆਪਾਂ ਕੁੜੀ ਤਾਂ ਦੇਖ ਕੇ ਆਵਾਂਗੇ, ਕੁੜੀ ਬਿਨਾਂ ਦੇਖੇ ਤਾਂ ਨਹੀਂ ਵਿਆਹ ਕਰਾਉਂਦਾ ਤੇ ਕਰਾਉਂਦੀ ਤੇਰਾ ਮੈਂ।
ਆਹੋ
ਕੁੜੀ ਦੇਖਾਂਗੇ, ਆਪਣੇ ਪਸੰਦ ਹੋਊਗੀ ਤਾਂ ਸ਼ਗਨ ਪਾ ਕੇ ਆਵਾਂਗੇ।
ਇਹ ਜਿਹਾ ਤੈਨੂੰ ਕੀ ਕਹਤਾ ਜਿਹੜਾ ਉਹਦੇ ਮਗਰ ਨਾਲ ਦੀ ਨਾਲੇ ਲੱਗੀ ਤੂੰ? ਵੈਸੇ ਕਹਿਤਾ ਹੋਣਾ ਸੋਹਣੀ ਐ ਕੁੜੀ, ਤਕੜੇ ਘਰ ਦੀ ਐ, ਤਕੜੇ ਘਰ ਦੀ ਐ, ਤੈਨੂੰ ਸਾਰੀਆਂ ਹੀ ਵਧੀਆ ਲੱਗਦੀਆਂ, ਤੇਰਾ ਵਾਹ ਚੱਲੇ ਵੀਹ ਪੱਚੀ ਵੀ ਆ ਲੈ ਇਕੱਠੀਆਂ ਤੂੰ।
ਦੇਖ ਭਾਈ, ਮੈਂ ਤਾਂ ਸਿੱਧੀ ਗੱਲ ਉਹਨੂੰ ਇਹ ਕਹੀ ਹੈ ਵੀ ਕੁੜੀ ਘਰਾਣੇ ਘਰ ਦੀ ਹੋਵੇ ਭਾਈ, ਹੈ ਸੋਹਣੀ ਸੁਨੱਖੀ ਹੋਵੇ, ਸਾਡੇ ਘਰੇ ਫਿਰਦੀ ਜੱਜਦੀ ਹੋਵੇ, ਮੇਰੇ ਮੁੰਡੇ ਨਾਲ ਤੁਰਦੀ ਸੋਹਣੀ ਲੱਗਦੀ ਹੋਵੇ।
ਹੂੰ ਆਹੋ ਹੂੰ ਇਹ ਵੀ ਕਿਹਾ ਹੋਣਾ ਵੀ ਇੰਨੇ ਲੱਖ ਰੁਪਈਆ ਦਵਾ ਦੀ।
ਗੱਲਾਂ ਦੋ ਨੇਗੀਆਂ, ਉਹ ਤਾਂ ਫਿਰ ਆਪੇ ਦਊ ਅਗਲਾ।
ਕਿਉਂ ਤੇਰੇ ਕੋਲ ਕਾਹਤੋਂ ਦਵਾਊਗਾ ਬਈ? ਤੇਰੇ ਕੋਲ ਆਪਦੇ ਘਾਟ ਆ ਕਾਸੇ ਦੀ? ਸਾਰਾ ਕੁਛ ਹੈ ਤੇਰੇ ਕੋਲੇ।
ਆਪਣੇ ਕਾਸੇ ਦੀ ਘਾਟ ਨਹੀਂ, ਕਾਸੇ ਦਾ ਤੋੜਾ ਨਹੀਂ।
ਹੂੰ
ਜੇ ਤੇਰੇ ਕੋਲੇ ਚਾਰ ਡਲੇ ਨੇ, ਡਲਿਆਂ ਨੂੰ ਅਗਲਾ ਪੈਸੇ ਵੀ ਦਿੰਦਾ ਹੈ।
ਨਾ
ਅਗਲਾ ਆਪਦੀ ਧੀ ਨੂੰ ਦੇਊ, ਜੋ ਦੇਊ, ਗੱਡੀ ਦੇ ਦੂ, ਹੋਰ ਕੀ ਹੈ।
ਹੈ ਦੇਖ, ਮੈਂ ਪੈਸਿਆਂ ਦੀ ਗੱਲ ਵੀ ਨਹੀਂ ਕਰੀ ਹੈਗੀ, ਆਪ ਗੱਡੀ ਤੇ ਪਹੁੰਚ ਗਈ। ਉਹ ਮੰਗਣੀ ਕਾਹਤੋਂ ਨੇ ਮਾਂ?
ਨਹੀਂ ਮੰਗਦੇ ਆਪਾਂ, ਅਗਲਾ ਆਪਦੇ ਆਪ ਦੇਊ, ਆਪਾਂ ਨੂੰ ਕੀ ਲੋੜ ਆ ਮੰਗਣ ਦੀ।
ਕੋਈ ਨਹੀਂ ਕਰਾ ਲਾਂਗੇ ਫਿਰ, ਹਜੇ ਕੋਈ ਨਹੀਂ, ਦੋ ਚਾਰ ਸਾਲ ਨੂੰ ਹੋਰ ਕਰਾ ਲੂੰਗਾ ਮੈਂ। ਤੂੰ ਜਵਾਬ ਦੇ ਬੱਬੂ ਨੂੰ।
ਲੈ ਦੋ ਚਾਰ ਸਾਲ ਨੂੰ ਕਿਉਂ, ਕੀ ਗੱਲ ਭਾਈ? ਮੈਂ ਵੀ ਸੁੱਖ ਲੈਣਾ ਮਾੜਾ ਮੋਟਾ, ਮੈਂ ਸਾਰੀ ਉਮਰ ਉਰੇ ਲੰਗਰ ਥੱਪਦੀ ਰਹਾਂ ਤੁਹਾਡੇ, ਕੰਮ ਮੈਥੋਂ ਨਹੀਂ ਹੁੰਦਾ ਹੈ। ਮਰੀਜ਼ ਮੈਂ ਆ ਗਈ, ਗੋਡੇ ਗਿੱਟੇ ਮੇਰੇ ਦੁਖਦੇ ਨੇ ਤੇ ਬੀਪੀ ਦੀ ਮਰੀਜ਼ ਆ ਭਾਈ, ਐ ਨਹੀਂ ਪਤਾ ਕਿਹੜੇ ਵੇਲੇ ਬਲੱਡ ਵੱਧ ਜੇ, ਕਿਹੜੇ ਵੇਲੇ ਅਟੈਕ ਆ ਜੇ, ਪੜਾਕਾ ਪੈ ਜੇ, ਚੱਲ ਬਈ।
ਹੋਰ ਹੋਰ ਫਿਰ ਅਟੈਕ ਆ ਜੇ, ਫਿਰ ਅਟੈਕ ਆ ਜੇ, ਅਟੈਕ ਨੂੰ ਉਹ ਕੀ ਰੋਕੂਗੀ, ਡਾਕਟਰ ਨਹੀਂ ਹੈ ਉਹ।
ਲੈ ਚਾਹੇ ਜਮਾ ਡਾਕਟਰ ਨਹੀਂ ਨੀ, ਪਰ ਮੈਨੂੰ ਐ ਤਾਂ ਸੁੱਖ ਹੋ ਜੂ, ਮੈਂ ਦੇਖ ਤਾਂ ਲਊ ਵੀ ਮੇਰੇ ਘਰੇ ਨੂੰਹ ਫਿਰਦੀ ਐ, ਮੇਰਾ ਪੁੱਤ ਵਿਆਹਿਆ ਗਿਆ, ਸੌਖੀ ਤਾਂ ਲੰਘ ਜੂ। ਧਰਮਰਾਜ ਨੇ ਮੋਰੀ ਵਿੱਚ ਦੀ ਵੀ ਲੰਘਣ ਨਹੀਂ ਦੇਣਾ ਮੈਨੂੰ, ਆਖੂਗਾ ਜਿਹੜਾ ਜੰਮਿਆ ਦੀ ਉਹਨੂੰ ਤਾਂ ਕੁਮਾਰਾ ਛੱਡਿਆ ਹੀ, ਕੋਈ ਕੰਮ ਵੀ ਨਹੀਂ ਬਿੱਲੇ ਲਾ ਕੇ ਆਈ।
ਹੋਰ ਹੋਰ ਧਰਮਰਾਜ ਨੂੰ ਤਾਂ ਮੋਰੀ ਵੀ ਹੋਰ ਬਣਾਉਣੀ ਪਊ, ਜਿਹੜੀਆਂ ਵੀ ਇਹਦੀ ਹੋਰ ਬੁੜੀਆਂ ਟੱਪਦੀਆਂ ਨੇ ਨਾ, ਉਹਦੇ ਵੀ ਤਾਂ ਤੂੰ ਲੰਘਣੀ ਹੈ ਨਹੀਂ।
ਤੂੰ ਨਾ ਬਾਲੀ ਪਕਾਈ ਨਾ ਮਾਰ ਮੇਰੇ ਨਾਲ, ਜਾਣਦੀ ਆ ਮੈਂ ਗੱਲਾਂ ਤਾਂ ਐ ਲਿਆਉਣਾ ਖੱਲਾ ਖੁੰਝਾਂ ਚੋਂ ਕੱਢ ਕੇ। ਬਾਲੀ ਪਕਾਈ ਨਾ ਮਾਰ ਮੇਰੇ, ਜਿਹੜਾ ਕੰਮ ਮੈਂ ਕਹਿਤਾ ਬਸ ਕਹਿਤਾ, ਉਹ ਤਾਂ ਹੋਊਗਾ।
ਤੈਂ ਕਹਿਤਾ ਤੈਂ ਕਹਿਤਾ ਫਿਰ ਤੂੰ ਕਰਾ ਲੈ ਭਾਈ, ਆਪਾਂ ਨਹੀਂ ਕਰਾਉਂਦੇ ਹੈਗੇ।
ਚਪੇੜ ਮਾਰੂ ਕੰਜਰ ਦੇ ਬਣਿਆ ਤੂੰ ਕਰਾ ਲੈਗਾ। ਕੋਈ ਨਾ ਫਿਰ ਤੈਨੂੰ ਮੈਂ ਦੱਸਦੀ ਆ ਪਤਾ, ਸੱਦਦੀ ਆ ਤੇਰੇ ਮਾਮੇ ਹੋਰਾਂ ਨੂੰ, ਕਰਾਵੇਂ ਤਾਂ ਕਿਵੇਂ ਨਾ, ਤੂੰ ਤਾਂ ਭੱਜਿਆ ਫਿਰੇਗਾ। ਵਿਆਹ ਤਾਂ ਤੇਰਾ ਮੈਂ ਕਰਕੇ ਹੀ ਰਹੂੰ।
ਅੱਛਾ, ਆਹ ਮੁੰਡਾ ਹੈ ਬੱਬੂ?
ਆਹ ਮੁੰਡਾ ਬਾਈ, ਹਾਂ।
ਮੁੰਡਾ ਤਾਂ ਸੋਹਣਾ ਯਾਰ।
ਮੁੰਡੇ ਦਾ ਕੋਈ ਘਾਟ ਨਹੀਂ, ਘਰ-ਬਾਰ ਵੀ ਸੋਹਣਾ ਵਧੀਆ।
ਅੱਛਾ।
ਹੂੰ, ਤੇ ਮੈਂ ਗਿਆ ਸੀ ਉਹਦੀ ਮਾਂ ਕੋਲੇ, ਉੱਧਰ ਤਾਂ ਮੈਂ ਕਰਕੇ ਆਇਆ ਗੱਲ।
ਤੇ ਅੱਛਾ।
ਹੂੰ, ਮੈਂ ਦੇਖਦਾ ਵੀ ਤੁ- ਤੁਸੀਂ ਤੁਹਾਡੀ ਕੀ ਉਹ ਹੈ।
ਮੁੰਡਾ ਦੇਖ ਭਾਈ ਮੈਨੂੰ ਪਸੰਦ ਆ, ਚੱਲ ਮੈਂ ਘਰੇ ਰਾਇਵਾੜੀ ਕਰਕੇ ਤੈਨੂੰ ਦੱਸ ਦੂੰਗਾ ਹੈਂ।
ਮੁੰ-
ਬਾਕੀ ਹੁਣ ਕੁੜੀ ਦਾ ਕਰਨਾ ਹੀ ਆਪਾਂ ਨੇ।
ਮੁੰਡਾ ਵੀ ਵਧੀਆ ਹੈ, ਬਾਕੀ ਘਰ-ਬਾਰ ਵੀ ਵਧੀਆ ਹੈ।
ਠੀਕ ਆ। ਕੌਣ ਕੌਣ ਹੈ ਪਰਿਵਾਰ 'ਚ?
ਪਰਿਵਾਰ 'ਚ ਬਸ ਮਾਂ ਹੈ, ਇੱਕ ਮੁੰਡਾ ਹੈ, ਦੋਏ ਮਾਂ ਪੁੱਤ ਨੇ।
ਅੱਛਾ, ਫਿਰ ਤਾਂ ਠੀਕ ਆ, ਵਧੀਆ ਟਿਕਾਣਾ ਹੈ।
ਹਾਂ, ਨਾਲੇ ਕੋਈ ਬਾਹਲਾ ਲੰਬਾ ਚੌੜਾ ਪਰਿਵਾਰ ਨਹੀਂ, ਕਿਸੇ ਦੀ ਹੈ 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 ਨਹੀਂ।
ਅੱਛਾ,
ਹੂੰ, ਦੋਏ ਮਾਂ- ਦੋਏ ਮਾਂ ਪੁੱਤ ਨੇ, ਤੀਜਾ ਬੰਦਾ ਨਹੀਂ।
ਛੋਟਾ ਜਿਹਾ ਪਰਿਵਾਰ ਹੈ ਫਿਰ ਤਾਂ।
ਛੋਟਾ ਛੋਟਾ ਜਿਹਾ ਪਰਿਵਾਰ ਆ, ਵਧੀਆ
ਹੂੰ, ਉਹ ਕਮੇ ਨੇ ਬਈ, ਤੂੰ ਤਾਂ ਹੁਣ ਜਾਣਦਾ ਹੀ ਹੈ ਵੀ ਨਰਮ ਹੋਣੇ ਚਾਹੀਦੇ ਨੇ ਬੰਦੇ।
ਬੰਦੇ ਵਧੀਆ ਨੇ। ਜੈ ਬ- ਨਾ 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 ਨਾ, ਬੁੜੀ ਤਾਂ ਮਾਂ ਇੰਨੀ ਨਰਮ ਹੈ, ਬੁੜੀ ਵਿਚਾਰੀ ਛੱਡ ਦੇ ਗੱਲਾਂ।
ਹਾਂ। ਅੱਛਾ, ਆਪਾਂ ਨੂੰ ਤਾਂ ਨਰਮੀ ਚਾਹੀਦੀ ਆ ਭਾਈ, ਆਪਣੀ ਕੁੜੀ ਤੈਨੂੰ ਪਤਾ ਅਸੀਂ ਤਾਂ ਬਾਹਲੇ ਚਾਵਾਂ ਲਾਡਾਂ ਨਾਲ ਪਾਲੀ ਹੋਈ ਆ, ਕੱਲ ਨੂੰ ਕੋਈ ਦਿੱਕਤ ਨਾ ਆਵੇ।
ਨਾ ਨਾ, ਜਿਹੇ ਜਿਵੇਂ ਉਰੇ ਰਹਿੰਦੀ ਆ ਉਵੇਂ ਹੀ ਉੱਥੇ ਰਹੂ ਬਸ।
ਹੂੰ,
ਉਹਦਾ ਆਪ ਬੁੜੀ ਤਾਂ ਕਹਿੰਦੀ ਆ ਵੀ ਮੈਨੂੰ ਤਾਂ ਕੁੜੀਆਂ ਤਾਂ ਆਪਦੀ ਧੀ ਵਰਗੀ ਚਾਹੀਦੀ ਆ ਭਾਈ।
ਠੀਕ। ਅੱਛਾ, ਸਿਆਣੇ ਬੰਦੇ ਦੀ ਤਾਂ ਫਿਰ ਇਹੀ ਕਹਾਵਤ ਹੁੰਦੀ ਆ ਬਾਈ। ਹੈਂ, ਚੱਲ ਵਧੀਆ ਧੀ ਬਣਾ ਕੇ ਰੱਖਣਗੇ, ਸਾਡਾ ਵੀ ਦਿਲ ਖੁਸ਼ ਰਹੂ। ਹੂੰ,
ਰੱਖਣਗੇ, ਆਪਦੀ ਕੁੜੀਆਂ ਵਾਂਗੂ ਰੱਖਣਗੇ, ਕੁੜੀ ਨਹੀਂ ਨਾ ਹੈਗੀ, ਐਂ ਬਹੁਤ ਫਰਕ ਪੈ ਜਾਂਦਾ।
ਹਾਂ, ਇਹ ਵੀ ਫਰਕ ਪੈ ਜਾਂਦਾ। ਹਾਂ ਹਾਂ, ਚੱਲ ਕੋਈ ਨਹੀਂ, ਫਿਰ ਅਸੀਂ ਰਾਇਬਾੜੀ ਕਰਦੇ ਆਂ ਤੇ ਦੱਸ ਦਿੰਦੇ ਆ, ਫਿਰ ਆਪਾਂ ਮੁੰਡਾ ਦੇਖ ਆਵਾਂਗੇ।
ਰਾਇਵਾੜੀ ਦਾ ਕਰ ਮੁੰਡਾ ਦੇਖ ਆਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ। ਹੂੰ,
ਜਦੋਂ ਹੋਇਆ ਵਿਚਾਰ ਦੱਸਦੀ, ਆਪਾਂ ਉਦੋਂ ਹੀ ਚੱਲੇ ਆਵਾਂਗੇ।
ਨਾ ਕੋਈ ਗੱਲ ਨਹੀਂ, ਜ਼ਰੂਰ।
ਨਾ, ਉਹਨਾਂ ਨੂੰ ਤਾਂ ਬਸ ਫੋਨ ਹੀ ਕਰਨਾ, ਉਹ ਤਾਂ ਗੱਲ ਮੇਰੀ ਕਰੀ ਹੋਈ ਆ।
ਅੱਛਾ,
ਬਸ ਇੱਕ ਵਾਰ ਫੋਨ ਕਰਕੇ ਆਪਾਂ ਤਲਾਹ ਲਾ ਦਾਂਗੇ ਵੀ ਭਾਈ ਅਸੀਂ ਆਹ ਦਿਨ ਆਵਾਂਗੇ।
ਠੀਕ ਹੈ। ਤੇ ਕੋਈ ਤੈਨੂੰ ਮੰਗ ਮੁੰਗ ਦੀ ਤਾਂ ਨਹੀਂ ਗੱਲ ਕਰੀ ਨਾ?
ਮੰਗ ਮੁੰਗ ਦੀ ਤਾਂ ਕਰ ਲਾਂਗੇ ਜਿਹੜਾ ਹੋਊ ਮਾੜਾ ਮੋਟਾ।
ਅੱਛਾ, ਕੀ ਆ ਮੈਂ ਤੈਨੂੰ ਦੱਸਿਆ ਹੋਵੇ ਵੀ ਅਸੀਂ ਤਾਂ ਆਹ ਲੈਣਾ।
ਨਾ ਨਾ, ਜ਼ਮੀਨ ਜਾ ਜ਼ਮੀਨ ਜਾਇਦਾਦ ਵਧੀਆ ਦੇਖਾ, ਜਿਹੋ ਜਿਹਾ ਕੁਛ ਅੱਜ ਕੱਲ੍ਹ ਚੱਲਦਾ ਉਹੋ ਜਿਹਾ ਤਾਂ ਆਪਾਂ ਨੂੰ ਕਰਨੀ ਪਊਗਾ।
ਹੂੰ, ਠੀਕ ਹੈ। ਜ਼ਮੀਨ ਕਿੰਨੀ ਕਹਿੰਦੇ, ਅੱਠ ਕਿੱਲੇ?
ਜ਼ਮੀਨ ਹੈਗੇ ਨੇ ਅੱਠ ਸਾਢੇ ਅੱਠ ਕਿੱਲੇ ਨੇ, ਅੱਠ ਤੋਂ ਉੱਤੇ ਹੀ ਹੈ।
ਅੱਛਾ।
ਉਹਦਾ ਗੱਲ ਹੋਈ ਤਾਂ ਕਹਿੰਦੇ ਭਾਈ ਚਾਹੇ ਫਰਦਾਂ ਕਢਾ ਲਓ,
ਹਾਂ, ਹੁਣ ਤਾਂ ਕੰਪਿਊਟਰਾਂ 'ਚ ਚੜਿਆ ਪਿਆ ਸਾਰਾ ਕੁਛ, ਉਹਦਾ ਪਤਾ ਲੱਗ ਜੂ ਜ਼ਮੀਨ ਦਾ ਤਾਂ ਕੋਈ ਚੱਕਰ।
ਕੰਮ ਸਾਰਾ ਕੁਛ ਉਹਦਾ ਪਤਾ ਕਰਨ ਦਾ ਆਪਣਾ ਹੱਕ ਵੀ ਹੈ ਨਾ।
ਹੂੰ ਹੂੰ।
ਉਹ ਆਪਾਂ ਇੰਨੇ ਪੈਸੇ ਲਾਵਾਂਗੇ ਵੀ ਆਪਣਾ ਫੇਰ ਨਾ ਜਵਾਕ ਨਾ ਸੁਖੀ ਬੱਚੇ, ਫੇਰ ਵੀ ਬਾਅਦ ਚ ਸਾਰੀ ਉਮਰ ਦਾ ਡੰਡ ਹੋ ਜਾਂਦਾ।
ਦੇਖ ਤੈਨੂੰ ਵੀ ਪਤਾ ਬਾਈ, ਹੁਣ ਆਪਾਂ ਬਸ ਐ ਵੀ ਵਿਆਹ ਤਾਂ ਵਧੀਆ ਕਰ ਹੀ ਲਵਾਂਗੇ, ਕਈ ਵਾਰੀ ਫੇਰ ਵੀ ਦੇਖਣ ਦਾ ਵੀ ਫੇਰ ਹੀ ਫਾਇਦਾ ਹੈ, ਕੱਲ ਨੂੰ ਅਗਲਾ ਕਦੇ ਵੀ ਸਾਨੂੰ ਤਾਂ ਸਕਾਰਪੀਓ ਚਾਹੀਦੀ ਹੈ।
ਨਾ ਨਾ, ਇਹੋ ਜਿਹਾ ਕੰਮ ਨਹੀਂ ਕਰਕੇ, ਬਾਕੀ ਤੈਨੂੰ ਮਾੜੀ ਥਾਂ ਤੇ ਨਹੀਂ ਖੜਾਉਂਦਾ।
ਹੂੰ।
ਜੇ ਹੁਣ ਘੱਟ ਉਹਤੇ ਵਿਆਹ ਤਾਂ ਹੁਣ ਛੇਵੇਂ ਮਹੀਨੇ ਡੰਡ ਰਹਿੰਦਾ, ਫਿਰ ਦੇਖ ਲੈ ਤੈਨੂੰ ਪਤਾ ਹੀ ਆ, ਕਦੇ ਤੂੜੀ ਛੱਡ ਜਾ, ਕਦੇ ਦਾਣੇ ਛੱਡ ਜਾ, ਉਹ ਕੰਮ ਔਖਾ ਹੋ ਜਾਂਦਾ। ਹੁਣ ਜੇ ਚਾਰ ਪੈਸੇ ਲੱਗ ਜਾਣਗੇ ਕੋਈ ਦੁਖਦੇ ਨਹੀਂ।
ਉਹਦਾ ਤਾਂ ਫਾਇਦਾ ਨਹੀਂ। ਹਾਂ, ਆਪਾਂ ਤਾਂ ਭਾਈ ਜ਼ਬਾਨ ਜੀ ਵਾਲੀ ਗੱਲ ਕਰਾਂਗੇ ਅਗਲੇ ਨਾਲ, ਜਿਹੜੀ ਤੇ ਉਤਰਿਆ ਜਾਵੇ, ਬਾਹਲੀਆਂ ਗੱਲਾਂ ਦਾ ਫਾਇਦਾ ਨਹੀਂ ਹੁੰਦਾ।
ਹੂੰ ਹਾਂ, ਨਾ ਜਿਹੜੇ ਹੁਣ ਜੇ ਚਾਰ ਪੈਸੇ ਲੱਗ ਵੀ ਜਾਣਗੇ ਤਾਂ ਵੀ ਕੋਈ ਦੁੱਖ ਨਹੀਂ, ਬਾਅਦ ਚ ਬਾ- ਦੁੱਖ- ਉਹਦੇ ਨਾਲੋਂ ਕਦੇ ਕਣਕ ਛੱਡ ਜਾ, ਤੈਨੂੰ ਦੱਸਿਆ ਮੈਂ, ਕਦੇ ਤੂੜੀ ਛੱਡ ਜਾ, ਛੇਵੇਂ ਮਹੀਨੇ ਆਹੀ ਪੰਗਾ ਰਹਿੰਦਾ।
ਹੂੰ, ਨਾ ਉਹ ਨਹੀਂ ਗੱਲਾਂ ਠੀਕ ਆਉਂਦੀਆਂ।
ਹੂੰ, ਨਾ ਨਾ, ਬਸ ਚਾਹ ਦਾ ਬਸ ਆ, ਤੇ ਤੂੰ ਆਹ ਮੈਨੂੰ ਦੱਸੀ ਵਿਚਾਰ ਬਣਾ ਕੇ, ਆਪਾਂ ਕਰਦੇ ਆਂ ਫਿਰ।
ਚੱਲ ਫਿਰ ਆ ਜਾ, ਚਾਹ ਚੁ ਪੀਨੇ ਆ। ਕੀ ਗੱਲ ਆ? ਠੀਕ ਹੈ ਠੀਕ ਹੈ, ਕੋਈ ਨਹੀਂ, ਮੈਂ ਕਰਦਾ ਫੋਨ ਤੈਨੂੰ।
ਠੀਕ ਆ ਬਾਈ, ਠੀਕ ਆ ਬਾਈ, ਓਕੇ।
ਚੱਲ ਹੈਂ, ਬੱਬੂ ਤਾਂ ਵਧੀਆ ਦੱਸ ਪਾ ਗਿਆ ਰਿਸ਼ਤੇ ਦੀ। ਹੋਰ ਆਪਾਂ ਕੀ ਭਾਲਦੇ ਆਂ? ਕੱਲੀ ਸੱਸ ਹੈ ਹੈਂ ਜਾਂ ਮੁੰਡਾ ਹੈ, ਦੋਨੇ ਮਾਂ ਪੁੱਤ ਨੇ। ਐਦੂ ਵਧੀਆ ਟਿਕਾਣਾ ਤਾਂ ਫਿਰ ਆਪਾਂ ਨੂੰ ਮਿਲਣਾ ਵੀ ਨਹੀਂ ਕੋਈ। ਚੱਲ ਜੇ ਪੂਰ ਚੜ ਜੇ ਕੰਮ, ਕੁੜੀ ਤਾਂ ਮੌਜਾਂ ਕਰੂ ਆਪਣੀ ਉੱਥੇ।
ਚੱਲ ਕੁੜੇ ਪ੍ਰੀਤ, ਮੈਨੂੰ ਕੋਈ ਭਾਂਡਾ ਲਿਆ ਦਿੰਦੀ ਕੁੜੇ।
ਇਹਦੇ ਵਿੱਚ ਚੀਰ ਲਾਵਾਂ ਭਾਂਡੇ ਨੂੰ, ਦੱਸ ਕੀ ਹੈਗਾ।
ਨਹੀਂ ਮੈਂ ਭੁੱਲ ਗਈ, ਆਹ ਇੱਕੋ ਹੀ ਚੱਕ ਲਈ, ਹੁਣ ਛਿੱਲ ਕੇ ਵੀ ਗੰਢੇ ਧਰੂੰਗੀ ਕਾਸੇ ਚ।
ਚੱਲ ਕੋਈ ਨਾ, ਤੈਨੇ ਇਹਦੇ ਵਿੱਚ ਰੱਖ ਦੇ ਫੋਲਕ, ਮੈਂ ਚੱਕ ਕੇ ਬਾਹਰ ਸੁੱਟ ਦੂੰਗੀ। ਤੇ ਮਾਂ ਮੇਰੀ ਗੱਲ ਸੁਣ, ਮੁੰਡਾ ਦੇਖਿਆ ਤੁਹਾਨੇ ਤੇ ਮੈਨੂੰ ਦੇਖੀ ਬਿਨਾਂ ਫੋਟੋ ਦਿਖਾਈ ਤੁਸੀਂ ਹਾਂ ਕਰਤੀ, ਕੀ ਗੱਲ?
ਹਾਂ ਹਾਂ, ਕੋਈ ਨਾ, ਅਸੀਂ ਤਾਂ ਦੇਖ ਲਿਆ ਮੁੰਡਾ, ਫੋਟੋ ਦੇਖੀ ਹੋਈ ਐ, ਕੋਈ ਤੈਨੂੰ ਖੂਹ 'ਚ ਨਹੀਂ ਧੱਕਾ ਦਿੰਦੇ, ਕੋਈ ਅੰਨਾ ਕਾਣਾ ਨਹੀਂ ਭਾਲ ਕੇ ਦਿੰਦੇ।
ਫਿਰ ਉਹ
ਬਹੁਤ ਸੋਹਣਾ ਮੁੰਡਾ, ਬਹੁਤ ਸੋਹਣਾ ਘਰ ਬਾਰ।
ਫਿਰ ਦੇਖੀ ਮੇਰੇ ਤੋਂ ਬਿਨਾਂ ਪੁੱਛੀ ਤੁਹਾਨੇ ਹਾਂ ਕਰਤੀ, ਹੁਣ ਮੈਨੂੰ ਕੀ ਪਤਾ ਮੁੰਡਾ ਕਿਵੇਂ ਦਾ ਗਾ, ਤੁਹਾਨੇ ਤੁਹਾਨੇ ਦੇਖਿਆ ਗਾ, ਘੱਟੋ ਘੱਟ ਮੇਰੀ ਤਾਂ ਮਰਜ਼ੀ ਪੁੱਛ ਲੈਂਦੇ।
ਬਈ ਤੇਰੀ ਮਰਜ਼ੀ ਪੁੱਛੀ ਜਾਵਾਂਗੇ ਨਾ, ਇੱਥੇ ਹੀ ਬੁੜੀ ਹੋ ਜਾਏਗੀ, ਫੇਰ ਨਹੀਂ ਤੂੰ ਹਾਂ ਕਰਦੀ। ਹੈਂ, ਧੀਆਂ ਦੀ ਕੌਣ ਮਰਜ਼ੀ ਪੁੱਛਦਾ ਹੁੰਦਾ ਹੈਗਾ?
ਫਿਰ ਮੈਨੂੰ ਘੱਟੋ ਘੱਟ ਫੋਟੋ ਤਾਂ ਡੈਡੀ ਦਿਖਾ ਦਿੰਦਾ ਵੀ ਭਈ ਆਹ ਦੇਖ ਲੈ ਮੁੰਡਾ ਆਹ ਗਾ।
ਤੂੰ ਫੋਟੋ ਦਿਖਾਉਣ ਦੀ ਗੱਲ ਕਰਦੀ ਆਂ, ਤੈਨੂੰ ਮੁੰਡਾ ਹੀ ਦਿਖਾ ਦਿਆਂਗੇ ਸਾਹਮਣੇ, ਚੰਗਾ? ਜਦੋਂ ਕੋਈ ਆ ਰੋਕ ਰਕਾਈ ਕਰਨਗੇ ਅਗਲੇ।
ਲੈ ਦੱਸ, ਹੁਣ ਬਿਨਾਂ ਪੁੱਛੇ ਤਾਂ ਤੁਹਾਨੇ ਹਾਂ ਕਰਤੀ, ਉਦੋਂ ਤਾਂ ਮੁੰਡਾ ਦਿਖਾਇਆ ਨਹੀਂ ਹੈਗਾ, ਉੱਥੇ ਜਾ ਕੇ ਜੇ ਮੈਨੂੰ ਨਾ ਮੁੰਡਾ ਪਸੰਦ ਆਇਆ ਫੇਰ?
ਮੁੰਡਾ ਪਸੰਦ ਆਊਗਾ, ਐਡੇ ਬੌਲੇ ਨਹੀਂ ਹੈਗੇ। ਤੈਨੂੰ ਕਹੀ ਤਾਂ ਜਾਂਦੇ ਆ ਵੀ ਐਂ ਥੋੜੀ ਤੋਰ ਦਿਆਂਗੇ ਜਣੇ ਖਣੇ ਨਾਲ। ਜੇ ਮੁੰਡਾ ਸਾਨੂੰ ਪਸੰਦ ਆਊਗਾ ਵੀਰ, ਅਸੀਂ ਤਾਂ ਹਾਂ ਕਰਾਂਗੇ। ਸਾਨੂੰ ਵੀ ਪਤਾ ਹੈ ਸਾਡੇ ਘਰੇ ਆਊਗਾ, ਸਾਡੇ ਘਰ ਦਾ ਜਮਾਈ ਬਣੂਗਾ। ਹੁਣ ਐਂ ਥੋੜਾ ਹੀ ਤੋਰ ਦਿਆਂਗੇ ਤੈਨੂੰ।
ਮਤਲਬ ਤੁਹਾਨੂੰ ਮੁੰਡਾ ਪਸੰਦ ਆ, ਵਧੀਆ ਘਰ ਵਾਲਾ।
ਮੁੰਡਾ ਬਥੇਰਾ ਸੋਹਣਾ ਹੈਗਾ ਤੇ ਬਥੇਰਾ ਵੀਰ ਸੋਹਣਾ ਘਰ ਬਾਰ ਆ, ਸੋਹਣੀ ਜਾਇਦਾਦ ਹੈਗੀ, ਐਵੇਂ ਨਾ ਫਿਕਰ ਕਰੀ ਚੱਲ।
ਅੱਛਾ ਚੱਲ ਬਸ ਫਿਰ ਮੈਂ ਤਾਂ ਕਾਹਦੀ ਫਿਕਰ ਕਰਨੀ ਆ, ਜਦੋਂ ਤੁਹਾਨੂੰ ਮੁੰਡਾ ਪਸੰਦ ਆ ਗਿਆ ਫਿਰ ਠੀਕ ਆ ਭਾਈ।
ਹੈਂ,
ਹੁਣ
ਬਸ ਆ ਘਰ ਦੇ ਕੰਮ ਸਿੱਖ ਲੈ ਜਿਹੜੇ ਨਹੀਂ ਆਉਂਦੇ। ਇਹੀ ਕਹਿਨੀ ਆ ਤੈਨੂੰ ਵੀ ਇਹਦੇ ਪਿੱਛੇ ਨਾ ਸਾਨੂੰ ਲਾਂਭਾ ਦਵਾ ਦੀ ਭਾਈ।
ਨਹੀਂ ਮਾਂ ਆਉਂਦਾ ਲਾਂਭਾ, ਤੂੰ ਤਾਂ ਮੈਨੂੰ ਕੰਮਾਂ ਬਾਰੇ ਕਹਿਣ ਲੱਗ ਜਾਨੀ ਆ, ਦੱਸ ਹੱਦ ਹੁੰਦੀ ਆ। ਹੁਣ ਆਈ ਤਾਂ ਜਾਂਦੇ ਨੇ ਸਾਰੇ ਕੰਮ ਤਾਂ ਕਰੀ ਜਾਨੀ ਹੈਗੀ।
ਆਉਂਦੇ ਨੀ ਨਾ ਕੰਮ ਸਾਰੇ, ਜੇ ਸਾਰੇ ਕੰਮ ਆਉਂਦੇ ਹੋਣ।
ਆ ਵਿੱਚ ਕਰਨੀਆਂ ਨੇ ਕੱਟਣੀਆਂ ਨੇ ਕਿ ਸਿੱਟਦਾ ਇਹਨਾਂ ਨੂੰ?
ਸਿੱਟਣੀਆਂ ਕਾਹਨੂੰ ਨੇ, ਆ ਛਿੱਲ ਲੈ, ਆਹ ਐ ਫੂਸ ਜਿਹਾ ਲਾ ਕੇ ਉੱਤੋਂ ਇਹ ਵਿੱਚੇ ਚੀਰਾਂਗੇ ਭੂਕਾਂ ਜੀਆਂ।
ਹਾਂ ਇਹ ਕੀ ਕਰਨਾ ਹਰੀਆਂ ਹਰੀਆਂ ਜੀਆਂ ਦੱਸ ਡੰਡੀਆਂ ਜੀਆਂ ਹਾਂ ਲੈ,
ਹਾਏ ਵੇ ਰੱਬਾ, ਨੀ ਇਹ ਭੂਕਾਂ ਹੁੰਦੀਆਂ ਨੇ, ਸਿੱਟੀ ਦੀਆਂ ਨਹੀਂ ਹੁੰਦੀਆਂ।
ਇਹ ਨੀ ਮੰਮੀ ਵਿੱਚ ਪਾਉਂਦੇ ਹੈਗੇ, ਬਸ ਆ ਗੰਡੇ ਗੰਡੇ ਕਰਾਂਗੇ, ਰਹਿਣ ਦੇ ਇਹਨਾਂ ਨੂੰ।
ਹਾਏ ਵੇ ਰੱਬਾ, ਐਡੀ ਹਿੰਡ ਪਕਾਉਂਦੀ ਉਰੇ ਪਕਾਉਂਦੀ, ਇਹ ਹਿੰਡ ਗਾਹਾਂ ਨਹੀਂ ਚੱਲਣੀ।
ਫਿਰ ਨਹੀਂ ਫਿਰ ਇਹ ਕੀ ਕਰਨੀ ਨੇ, ਉਹ ਹਰਾ ਜਿਹਾ ਖਾਈ ਜਾਣਾ ਵਿੱਚ, ਆਪ ਕੰਮ ਆਵਾਂਗੇ ਪਿਆਜ਼।
ਕੁੜੀਏ ਤੂੰ ਤਾਂ ਨਹੀਂ ਸੁਧਰਦੀ ਹੈਗੀ। ਹੈਂ, ਵਿਆਹ ਕਰਨ ਨੂੰ ਤਿਆਰ ਹੋ ਰਹੇ ਆ, ਗੱਲ ਤੂੰ ਬਸ ਧਰ ਦੇ, ਧਰ ਦੇ ਬਸ।
ਚਾਕੂ ਨੀ ਚੱਲਦਾ ਹੈਗਾ,
ਬਾਬਾ ਗੁਰੂ ਚੀਰ ਤੇ ਗੰਡੇ ਤਾਰਾ ਰੰਗ ਲਾਤਾ ਜਮਾ ਸਮਾਰ ਕੇ।
ਚਾਕੂ ਖਰਾਬ ਆ, ਡੈਡੀ ਨੂੰ ਕਹਦੇ ਨਵੀਆਂ ਕਰਦਾ ਦੋ ਤਿੰਨ ਲੈ ਆਊਗਾ, ਚੱਲਦੀ ਨੀ ਹੈਗੀ ਦੇਖ ਲਓ।
ਆਹੋ ਲਿਆਵੇ ਆ, ਮੈਂ ਉਹੀ ਚੀਰੀ ਜਾਨੀ ਹੈਗੀ ਹੈ, ਬੌਲੀ ਆ ਮੈਂ।
ਕੀ ਆ ਮਾਂ?
ਮੈਂ ਬਥੇਰਾ ਚੀਰ ਲੈਨੀ ਆ। ਗੱਲ ਕਰ, ਉਹ ਕੰਮ ਹੈ ਤੇਰਾ। ਮੂੰਹ ਨਾਲ ਜਵਾਬ ਨਹੀਂ ਦਿੰਦੀ, ਹੱਥਾਂ ਨਾਲ ਜਵਾਬ ਦਿੰਨੀ ਹੈਗੀ ਵੀ ਕੇਰਾ ਕੰਮ ਐ ਜੇ ਕਰ ਦਿੰਨੀ ਆ, ਮੁੜ ਕੇ ਚੱਲ ਅਗਲੇ ਮੈਨੂੰ ਕਹਿਣਗੇ।
ਚੱਲਦਾ ਨਹੀਂ ਹੈਗਾ, ਚੀਰ ਕੇ ਦੇਖੀ, ਆਪ ਚੀਰ ਕੇ ਦੇਖੀ।
ਨਹੀਂ ਚੀਰੀ ਜਾਨੀ ਆ ਹੁਣ ਤੈਂ ਮੈਂ ਚੀਰ।
ਨਹੀਂ ਚੱਲਦਾ ਫਿਰ ਆਪ ਵਿੱਚ ਫੇਰ ਸਿੱਟਤੇ ਇਹਨਾਂ ਨੂੰ ਹੀ ਪੜੀਏ ਤੂੰ।
ਕੋਈ ਨਾ ਕੋਈ ਨਾ, ਬਸ ਰਹਿਣ ਦੇ।
ਮੈਂ ਤਾਂ ਕੂੜੇ 'ਚ ਹੀ ਸਿੱਟੇ ਨੇ ਇਹਨਾਂ ਨੂੰ, ਫੇਰ ਤੂੰ ਉਹ ਕਰੇਂਗੀ।
ਐਡੀ ਮਾੜੀ ਐ ਨਾ।
ਨਹੀਂ ਪਸੰਦ ਹੈਗੀ ਮੈਨੂੰ।
ਤੈਨੂੰ ਨਹੀਂ ਪਸੰਦ, ਦੂਜੇ ਟੱਬਰ ਨੇ ਤਾਂ ਖਾਣੀ ਐ।
ਨਹੀਂ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਕਿਵੇਂ ਐ, ਠੀਕ ਠਾਕ ਹੋ?
ਹਾਂ ਹਾਂ ਵਧੀਆ, ਠੀਕ ਠਾਕ। ਤੁਸੀਂ ਵਧੀਆ ਜਿਹਾ ਦਿਨ ਦੇਖ ਕੇ ਕੋਈ ਦਿਨ ਰੱਖ ਲਓ ਦੇਖ ਦਿਖਾਈ ਦਾ।
ਲੈ ਸੱਚੀ? ਕੋਈ ਨਾ ਭਾਈ ਕੋਈ ਨਾ, ਦਿਨ ਤਾਂ ਰੱਖ ਲਾਂਗੇ, ਪਰ ਮੈਨੂੰ ਐ ਦੱਸ ਵੀ ਤੂੰ ਦਾਜ ਦਹੇਜ ਦੀ ਗੱਲ ਕਰ ਲਈ ਤੀ?
ਦਾਜ ਦੀ ਗੱਲ ਸਾਰੀ ਕਰ ਲਈ ਸੀ ਮੈਂ। ਅਗਲਿਆਂ ਦੇ ਕੱਲੀ ਕੱਲੀ ਕੁੜੀ ਆ, ਤੁਹਾਡੇ ਘਰੇ ਧਰਨ ਨੂੰ ਥਾਂ ਨਹੀਂ ਰਹਿਣਾ, ਦਾਜ ਤਾਂ ਇੰਨਾ ਦੇਣਗੇ। ਤੁਸੀਂ ਬਸ ਤਿਆਰੀ ਕਰੋ ਹੁਣ।
ਚੱਲ ਇਹ ਤਾਂ ਗੱਲ ਠੀਕ ਹੈ ਭਾਈ, ਜਿਹਦੇ ਘਰੇ ਕੱਲੀ ਧੀ ਹੋਵੇ ਉਹ ਸਭ ਕੁਝ ਦੇਊ ਤਾਂ ਆਪਦੀ ਧੀ ਨੂੰ ਏ, ਪਰ ਫੇਰ ਵੀ ਨਾ ਗੱਲ ਖੋਲੀ ਵਧੀਆ ਰਹਿੰਦੀ ਹੈ, ਫਿਰ ਤਰਾਜ ਜਿਹਾ ਨਹੀਂ ਹੁੰਦਾ ਹੈਗਾ। ਨਾਲੇ ਜੇ ਪਹਿਲਾਂ ਗੱਲ ਖੋਲੇ ਫਿਰ ਰੌਲਾ ਨਹੀਂ ਪੈਂਦਾ ਹੈਗਾ, ਨਹੀਂ ਅਗਲਾ ਕਹਿ ਜਾਂਦਾ ਵੀ ਸਾਨੂੰ ਕਿਹੜਾ ਕਿਹਾ ਤੀ ਪਹਿਲਾਂ। ਚੱਲ ਕੋਈ ਨਾ, ਫਿਰ ਮੈਂ ਦਿਨ ਕਢਾ ਕੇ ਨਾ ਤੈਨੂੰ ਦੱਸਦੀ ਆਂ, ਕਰਦੀ ਆਂ ਫੋਨ ਮੈਂ। ਹਾਂ ਆਪਾਂ ਬਸ ਸਾਗਨ ਕਰ ਦਾਂਗੇ। ਠੀਕ ਹੈ ਠੀਕ ਹੈ ਭਾਈ, ਚੰਗਾ ਸਤਿ ਸ੍ਰੀ ਅਕਾਲ। ਲੈ ਆ ਬਣੀ ਗੱਲ, ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਮੁੰਡਾ ਵਿਆਹਿਆ ਜਾਊ, ਨਾਲੇ ਦਾਜ ਦੇਣਗੇ, ਨਾਲੇ ਜਿਹੜੀ ਜ਼ਮੀਨ ਜਾਇਦਾਦ ਘਰ-ਬਾਰ ਹੋਊ ਸਾਰਾ ਕੁਝ ਮੇਰੇ ਪੁੱਤ ਦਾ ਹੀ ਹੋਊਗਾ। ਜੇ ਕਹਿਣ ਵੀ ਲੱਗੇ ਵੀ ਇੱਥੇ ਰੱਖਾਂਗੇ ਤਾਂ ਮੈਂ ਕਹਿ ਦਿਆ ਕਰੂੰਗੀ ਵੀ ਭਾਈ ਮਹੀਨਾ ਵੀਹ ਦਿਨ ਉੱਥੇ ਰਹਿ ਜਾਓ, ਮਹੀਨਾ ਵੀਹ ਦਿਨ ਮੇਰੇ ਕੋਲ ਰਹਿ ਜਾਓ, ਚੱਲ ਬਸ। <laughs> ਰੱਬਾ ਤੂੰ ਵੀ ਬੜਾ ਅਜੀਬ ਹੈ। ਕਹਿੰਦੇ ਹੁੰਦੇ ਨੇ ਦੇਣੇ ਵਾਲਾ ਜਬ ਵੀ ਦੇਤਾ ਦੇਤਾ ਛੱਪਰ ਫਾੜ ਕੇ। ਸੱਚੀਓ ਛੱਪਰ ਫਾੜ ਕੇ ਹੀ ਦੇਵੇਂਗਾ ਹੁਣ ਤੂੰ ਮੈਨੂੰ।